ਟਰੈਕਟਰ ਦੇ ਮਗਰ ਪਾ ਕੇ ਮੱਝ ਨੂੰ ਜਿਹੜਾ ਧੂਹਿਆ ਜਾ ਰਿਹਾ ਸੀ, ਉਹ ਬੇਜ਼ਬਾਨ ਜਾਨਵਰ ਦੇ ਉੱਤੇ ਬਹੁਤ ਵੱਡਾ ਜ਼ੁਲਮ ਸੀ, ਬੜਾ ਵੱਡਾ ਤਸ਼ੱਦਦ ਸੀ। ਤੇ ਧੰਨਵਾਦ ਕਰਦੇ ਹਾਂ ਉਹਨਾਂ ਵੀਰਾਂ ਦਾ, ਉਹਨਾਂ ਭਰਾਵਾਂ ਦਾ, ਜਿਨ੍ਹਾਂ ਨੇ ਵੀਰ ਉਹਦੇ ਉੱਤੇ ਹੋਇਆ ਪਰਚਾ।
ਜਦੋਂ ਸੋਸ਼ਲ ਮੀਡੀਆ ਤੋਂ ਸਾਡੇ ਸਾਹਮਣੇ ਇਹ ਗੱਲ ਆਈ ਕਿ ਇੱਕ ਮੱਝ ਨੂੰ ਟਰੈਕਟਰ ਮਗਰ ਪਾ ਕੇ ਧੋਇਆ ਜਾ ਰਿਹਾ, ਏਐਸਆਈ ਸੁਖਵਿੰਦਰ ਸਿੰਘ ਨੇ ਤੁਰੰਤ ਐਕਸ਼ਨ ਕੀਤਾ, ਉੱਤੇ ਐਫ ਆਈ ਆਰ ਨੰਬਰ ਛਿਆਹਠ ਗੁਰਲਾਲ ਸਿੰਘ ਦੇ ਖਿਲਾਫ ਦਰਜ ਕੀਤੀ ਹੈ। ਉਹਦੇ ਤੇ ਧਾਰਾਵਾਂ ਲੱਗੀਆਂ ਜੀ ਅਹ ਆਪਣੇ ਚੌਵੀ, ਤਿੰਨ ਸੌ ਪੱਚੀ, ਤਿੰਨ ਸੌ ਤੇਈ ਐਨੀਮਲ ਐਕਟ।
ਜੀ ਸਰ, ਉਹ ਪਿੰਡ ਦੇ ਮੋਹਤਬਰਾਂ ਨੂੰ ਕੋਈ ਰਾਜੀਨਾਮਾ ਵੀ ਕਰਵਾਇਆ ਗਿਆ ਜੀ?
ਰਾਜੀਨਾਮਾ ਵੇਖੋ, ਬੰਦੇ ਦਾ ਬੰਦੇ ਨਾਲ ਹੋ ਸਕਦਾ, ਜਾਨਵਰ ਨਾਲ ਰਾਜੀਨਾਮਾ ਕਿਸੇ ਦਾ ਕਾਹਦਾ।
ਅ, ਹਾਂਜੀ ਸਰ, ਇੱਕ ਪਿੰਡ ਸਭਰਾ ਦੀ ਸੋਸ਼ਲ ਮੀਡੀਆ ਤੇ ਜਿਹੜੀ ਵੀਡੀਓ ਵਾਇਰਲ ਜਿਹੜੀ ਹੁੰਦੀ ਹੈ, ਜਿਹਦੇ ਵਿੱਚ ਮੱਝ ਦੀ ਧੂਕੜੀ ਕੀਤੀ ਜਾਂਦੀ ਹੈ, ਉਸ ਸੰਬੰਧੀ ਸਰ ਤੁਹਾਡੇ ਵੱਲੋਂ ਪਰਚਾ ਦਿੱਤਾ ਗਿਆ ਤੇ ਹੁਣ ਤੱਕ ਕੀ ਕਾਰਵਾਈ ਕੀਤੀ ਹੈ?
ਹਾਂਜੀ, ਜਦੋਂ ਸੋਸ਼ਲ ਮੀਡੀਆ ਤੋਂ ਸਾਡੇ ਸਾਹਮਣੇ ਇਹ ਗੱਲ ਆਈ ਕਿ ਇੱਕ ਮੱਝ ਨੂੰ ਟਰੈਕਟਰ ਮਗਰ ਪਾ ਕੇ ਧੋਇਆ ਜਾ ਰਿਹਾ, ਏਐਸਆਈ ਸੁਖਵਿੰਦਰ ਸਿੰਘ ਨੇ ਤੁਰੰਤ ਐਕਸ਼ਨ ਕੀਤਾ, ਉੱਤੇ ਐਫ ਆਈ ਆਰ ਨੰਬਰ ਛਿਆਹਠ ਗੁਰਲਾਲ ਸਿੰਘ ਦੇ ਖਿਲਾਫ ਦਰਜ ਕੀਤੀ ਹੈ। ਬਾਕੀ ਜੋ ਵੀ ਇਨਵੈਸਟੀਗੇਸ਼ਨ ਸਾਹਮਣੇ ਆਊ ਉਹਦੇ ਮੁਤਾਬਕ।
ਕੀ ਧਾਰਾਵਾਂ ਸਰ ਲੱਗੀਆਂ ਉਹਨਾਂ ਦੇ?
ਉਹਦੇ ਤੇ ਧਾਰਾਵਾਂ ਲੱਗੀਆਂ ਜੀ ਅਹ ਆਪਣੇ ਚੌਵੀ, ਤਿੰਨ ਸੌ ਪੱਚੀ, ਤਿੰਨ ਸੌ ਤੇਈ ਐਨੀਮਲ ਐਕਟ।
ਜੀ ਸਰ, ਉਹ ਪਿੰਡ ਦੇ ਮੋਹਤਬਰਾਂ ਨੂੰ ਕੋਈ ਰਾਜੀਨਾਮਾ ਵੀ ਕਰਵਾਇਆ ਗਿਆ ਜੀ?
ਰਾਜੀਨਾਮਾ ਵੇਖੋ, ਬੰਦੇ ਦਾ ਬੰਦੇ ਨਾਲ ਹੋ ਸਕਦਾ, ਜਾਨਵਰ ਨਾਲ ਰਾਜੀਨਾਮਾ ਕਿਸੇ ਦਾ ਕਾਹਦਾ। ਉਹਦੇ ਮੁਤਾਬਕ ਜਿਹੜਾ ਇਹਨਾਂ ਨੇ ਗਲਤੀ ਕੀਤੀ, ਉਹਦੇ ਮੁਤਾਬਕ ਜਾਨਵਰ ਦੀ ਧੂਪ ਘੜੀਸ ਹੋਈ ਨਾ, ਬੰਦਿਆਂ ਦੀ ਆਪਸ ਵਿੱਚ ਤਾਂ ਹੋਈ ਨਹੀਂ। ਇਸ ਕਰਕੇ ਅਸੀਂ ਇਹਨੂੰ ਇਗਨੋਰ ਨਹੀਂ ਕਰ ਸਕਦੇ। ਜੋ ਸੋਸ਼ਲ ਮੀਡੀਆ ਤੇ ਸਾਡੇ ਸਾਹਮਣੇ ਆਈ, ਸੀਨੀਅਰ ਅਫਸਰਾਂ ਦੇ ਗੱਲ 'ਚ ਧਿਆਨ 'ਚ ਲਿਆ ਕੇ ਤੇ ਅਸੀਂ ਉੱਤੇ ਐਫ ਆਈ ਆਰ ਬਣਦੀ ਉਹ ਦਰਜ ਕਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਦੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਹੈ ਕਿ ਪਿਛਲੇ ਦਿਨੀ ਜੋ ਟਰੈਕਟਰ ਦੇ ਮਗਰ ਪਾ ਕੇ ਮੱਝ ਨੂੰ ਧੂ ਰਿਹਾ ਸੀ ਵੀਰ, ਉਹਦੇ ਉੱਤੇ ਹੋਇਆ ਪਰਚਾ। ਧੰਨਵਾਦੀ ਹਾਂ ਪ੍ਰਸ਼ਾਸਨ ਦੇ, ਧੰਨਵਾਦੀ ਹਾਂ ਸਭ ਤੋਂ ਪਹਿਲਾਂ ਉਸ ਜਥੇਬੰਦੀ ਦੇ, ਜਿਸ ਜਥੇਬੰਦੀ ਨੇ ਜਾ ਕੇ ਤੇ ਪਰਚਾ ਕਰਵਾਇਆ, ਔਰ ਕੋਟਾਨ ਕੋਟ ਉਹਨਾਂ ਦਾ ਧੰਨਵਾਦ ਜਿਨ੍ਹਾਂ ਨੇ ਪਹਿਲ ਕਦਮੀ ਕਰਦਿਆਂ ਉਹ ਕੀਤੇ ਹੋਏ ਜੁਰਮ ਦੀ, ਕਿਉਂਕਿ ਇੱਕ ਬਹੁਤ ਵੱਡਾ ਜੁਰਮ ਸੀ ਜਿਹੜਾ ਬੇਜ਼ਬਾਨ ਤੇ ਕੀਤਾ ਜਾ ਰਿਹਾ ਸੀ। ਟਰੈਕਟਰ ਦੇ ਮਗਰ ਪਾ ਕੇ ਮੱਝ ਨੂੰ ਜਿਹੜਾ ਧੂਹਿਆ ਜਾ ਰਿਹਾ ਸੀ, ਉਹ ਬੇਜ਼ਬਾਨ ਜਾਨਵਰ ਦੇ ਉੱਤੇ ਬਹੁਤ ਵੱਡਾ ਜ਼ੁਲਮ ਸੀ, ਬੜਾ ਵੱਡਾ ਤਸ਼ੱਦਦ ਸੀ। ਤੇ ਧੰਨਵਾਦ ਕਰਦੇ ਹਾਂ ਉਹਨਾਂ ਵੀਰਾਂ ਦਾ, ਉਹਨਾਂ ਭਰਾਵਾਂ ਦਾ, ਜਿਨ੍ਹਾਂ ਨੇ ਟਰੈਕਟਰ ਦੇ ਮਗਰ ਪਾ ਕੇ ਮੱਝ ਧੂਣ ਵਾਲੇ ਦੇ ਉੱਤੇ ਪਰਚਾ ਕਰਵਾਇਆ, ਤੇ ਪ੍ਰਸ਼ਾਸਨ ਦਾ ਵੀ ਧੰਨਵਾਦ ਹੈ ਜਿਨ੍ਹਾਂ ਨੇ ਉਹਦੇ ਉੱਤੇ ਬਣਦੀ ਕਾਰਵਾਈ ਕਰਕੇ ਤੇ ਮੁਕੱਦਮਾ ਦਰਜ ਕੀਤਾ।
ਸੰਗਤ ਨੂੰ ਬੇਨਤੀ ਹੈ ਕਿ ਜਦੋਂ ਵੀ ਇਹੋ ਜਿਹੇ ਕੋਈ ਕਾਰਜ ਹੁੰਦੇ ਆ, ਇਹੋ ਜਿਹੇ ਕੋਈ ਕੁਕਰਮ ਹੁੰਦੇ ਆ, ਤੇ ਉਹਨਾਂ ਦੇ ਉੱਤੇ ਪਹਿਰਾ ਦਿਆ ਕਰੋ। ਜਿਹੜੇ ਧਰਮੀ ਲੋਕ ਹੁੰਦੇ ਆ, ਮਹਾਰਾਜ ਬਾ- ਬਾਣੀ 'ਚ ਕਹਿੰਦੇ ਆ, ਬੋਲ ਸੁਧਰਮੜੀਆ ਮੋਨ ਕਤ ਧਾਰੀ ਰਾਮ। ਜੇ ਤੇ ਤੇਰੇ ਅੰਦਰ ਕੋਈ ਧਰਮ ਹੈਗਾ, ਜੇ ਤੇਰੇ ਅੰਦਰ ਕੋਈ ਸੱਚ ਹੈਗਾ, ਤੇ ਫਿਰ ਮੌਨ ਨਾ ਧਾਰ, ਆਪਣੇ ਵਿਚਾਰ ਜਿਹੜੇ ਆ ਉਹ ਸੰਗਤ ਦੇ ਸਾਹਮਣੇ ਰੱਖ। ਇਸ ਕਰਕੇ ਬੇਨਤੀ ਹੈ ਕਿ ਜਿੱਥੇ ਕਿਤੇ ਜ਼ੁਲਮ ਹੁੰਦਾ, ਜਿੱਥੇ ਕਿਤੇ ਕਿਸੇ ਤੇ ਤਸ਼ੱਦਦ ਹੁੰਦਾ, ਜਿੱਥੇ ਕਿਸੇ ਨਾਲ ਧੱਕਾ ਹੁੰਦਾ, ਉੱਥੇ ਕਲਗੀਧਰ ਪਾਤਸ਼ਾਹ ਦਾ ਹੁਕਮ ਆ ਕਿ ਗਰੀਬ ਤੇ ਮਜ਼ਲੂਮ ਦੀ ਰਾਖੀ ਕਰਨੀ ਹੈ ਤੇ ਉਹਦਾ ਸਾਥ ਦੇਣਾ ਹੈ। ਹਰ ਇੱਕ ਸਿੱਖ ਨੂੰ ਹੁਕਮ ਆ। ਸੋ ਧੰਨਵਾਦੀ ਫਿਰ ਤੋਂ ਪ੍ਰਸ਼ਾਸਨ ਦੇ, ਉਸ ਜਥੇਬੰਦੀ ਦੇ ਜਿਹੜੇ ਗੁਰਮੁਖ ਪਿਆਰਿਆਂ ਨੇ ਉਸ ਸ਼ਖਸ ਦੇ ਉੱਤੇ ਬਣਦੀ ਕਾਰਵਾਈ ਕਰਵਾ ਕੇ ਤੇ ਉਹਦੇ ਉੱਤੇ ਮੁਕੱਦਮਾ ਦਰਜ ਕਰਵਾਇਆ, ਪਰਚਾ ਹੋਇਆ ਤੇ ਦਾਸ ਕੋਲ ਪਰਚੇ ਦੀ ਕਾਪੀ ਪਹੁੰਚੀ ਹੈ, ਤਾਂ ਕਰਕੇ ਅਸੀਂ ਜਿਹੜੀ ਹੈ ਵੀਡੀਓ ਪਾ ਰਹੇ ਹਾਂ ਬਿਲਕੁਲ ਸਬੂਤਾਂ ਦੇ ਤਹਿਤ। ਤੇ ਧੰਨਵਾਦ ਹੈ ਸਾਰਿਆਂ ਦਾ ਕਿ ਇਹ ਜੇ ਪਰਚਾ ਨਾ ਹੁੰਦਾ ਤੇ ਸ਼ਾਇਦ ਉਹਦੇ ਮਨ ਦੇ ਵਿੱਚ ਕੋਈ ਹੈਂਕੜ ਰਹਿੰਦੀ ਕਿ ਮੇਰਾ ਕੀ ਕਿਸੇ ਨੇ ਵਿਗਾੜ ਲਿਆ। ਬਾਅਦ 'ਚ ਗੱਲਾਂ ਇਹੀ ਹੁੰਦੀਆਂ ਵੀ ਸਾਡਾ ਕੀ ਕਿਸੇ ਨੇ ਵਿਗਾੜ ਲਿਆ। ਸੋ ਇਹ ਹੰਕਾਰੀ ਜਿਹਨੇ ਜਾਤੀ ਸੂਚਕ ਸ਼ਬਦ ਵੀ ਬੋਲੇ ਸੀ। ਵੇਖੋ, ਗੁਰਬਾਣੀ ਨੇ ਉਦਾਹਰਨਾਂ ਦਿੱਤੀਆਂ ਹੈ ਕਿ ਜਿਹੋ ਜਿਹਾ ਬੰਦਾ ਕੰਮ ਕਰਦਾ ਹੈ ਨਾ, ਕਰਮ ਕਰਦਾ, ਉਹੋ ਜਿਹਾ ਉਹਦਾ ਨਾਮ ਪੈ ਜਾਂਦਾ ਹੈ। ਜਿਹੜੇ ਲੂਣ ਦਾ ਕੰਮ ਕਰਦੇ ਸੀ ਉਹਨਾਂ ਨੂੰ ਲਬਾਣੇ ਕਿਹਾ ਗਿਆ, ਜਿਹੜੇ ਸੋਨੇ ਦਾ ਕੰਮ ਕਰਦੇ ਆ ਉਹਨਾਂ ਨੂੰ ਸੁਨਿਆਰੇ ਕਹਿੰਦੇ ਆ, ਜਿਹੜੇ ਚੰਮ ਦਾ ਕੰਮ ਕਰਦੇ ਸੀ ਉਹਨਾਂ ਨੂੰ ਚਮਾਰ ਕਿਹਾ। ਤੇ ਜਿਹੜੀ ਮਜ਼੍ਹਬੀ ਸਿੱਖ ਕੌਮ ਆ, ਮੈਨੂੰ ਨਹੀਂ ਪਤਾ ਵੀ ਚੂੜਾ ਸ਼ਬਦ ਇਹਨਾਂ ਨੇ ਕਿੱਥੋਂ ਬਣਾਇਆ ਹੈ, ਚੜੰਮ ਸ਼ਬਦ ਕਿੱਥੋਂ ਬਣਾਇਆ ਹੈ। ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੂੰ ਪੁੱਛੀਏ ਵੀ ਮਹਾਰਾਜ ਚੂੜਾ ਕਿਹਨੂੰ ਕਹੀਦਾ, ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਲੱਭ ਕੁੱਤਾ ਕੂੜ ਚੂੜਾ ਠੱਗ ਖਾਧਾ ਮੁਰਦਾਰ। ਤੇ ਕਰਮਾਂ ਦਾ ਕਰਕੇ ਮਹਾਰਾਜ ਨੇ ਨਾਂ ਦਿੱਤਾ ਹੈ, ਜਿਹੋ ਜਿਹਾ ਕੋਈ ਕਰਮ ਕਰਦਾ ਹੈ। ਤੇ ਜੇ ਕਿਸੇ ਨੇ ਮਾੜੇ ਕਰਮ ਕਰਨੇ ਆ, ਭੈੜੇ ਕਰਮ ਕਰਨੇ ਆ, ਉਹਨਾਂ ਨੂੰ ਸਤਿਗੁਰੂ ਮਹਾਰਾਜ ਨੇ ਚੂੜੇ ਕਿਹਾ, ਜਿਹੜੇ ਮਾੜੇ ਕਰਮ ਕਰਦੇ ਆ, ਕੁਕਰਮ ਕਰਦੇ ਆ, ਪਾਪੀ ਆ, ਜਿਨ੍ਹਾਂ ਦਾ ਕੋਈ ਇਨਸਾਨੀਅਤ ਨਾਲ ਲੈਣਾ ਦੇਣਾ ਨਹੀਂ ਹੁੰਦਾ। ਤੇ ਜਿਹੜਾ ਇਹ ਅਪਸ਼ਬਦ ਬੋਲ ਰਿਹਾ ਸੀ ਨਾ ਝੜੰਮ, ਉਹਨੇ ਖੁਦ ਹੀ ਉਹ ਮਾੜਾ ਕੰਮ ਕੀਤਾ ਤੇ ਉਸ ਸ਼ਬਦ ਦਾ ਵਾਰਸ ਉਹ ਆਪ ਹੀ ਹੈ।
ਜਿੱਦਾਂ ਬੱਚੇ ਸ਼ੇਮ ਸ਼ੇਮ ਕਰ ਦਿੰਦੇ ਆ ਨਾ, ਕਿ ਸ਼ੇਮ ਇਹ ਜਿਹੜਾ ਸ਼ਬਦ ਹੀ ਉਹਨੂੰ ਹੀ ਵਾਪਸ ਜਾਂਦਾ ਹੈ, ਕਿਉਂਕਿ ਇੱਕ ਬੇਜ਼ੁਬਾਨ ਪਸ਼ੂ ਨੂੰ ਵੀ ਜੇ ਉਹਨੇ ਤੇਰੇ ਹਰੇ ਚਾਰੇ ਨੂੰ ਮੂੰਹ ਮਾਰ ਲਿਆ ਜਾਂ ਤੇਰੀ ਗਾਚੇ ਤੋਂ ਚਰੀ ਦੇ ਵਿੱਚੋਂ ਕਿਤੇ ਮੂੰਹ ਮਾਰ ਲਿਆ, ਤੇ ਉਹ ਤੇ ਜਾਨਵਰ ਹੈ, ਪਸ਼ੂ ਹੈ, ਉਹਨੂੰ ਥੋੜ੍ਹੀ ਪਤਾ ਹੈ ਕਿ ਇਹ ਇਹ ਕਿਸੇ ਧਨਾੜ ਦੀ ਪੈਲੀ ਹੈ ਅਤੇ ਇਹ ਕਿਸੇ ਧਨਾੜ ਦੇ ਬੀਜੇ ਹੋਏ ਪੱਠੇ ਆ। ਇਸ ਕਰਕੇ ਉਹ ਤਾਂ ਜਾਨਵਰ ਸੀ ਅਤੇ ਉਸ ਜਾਨਵਰ ਦੇ ਉੱਤੇ ਤਸ਼ੱਦਦ ਕਰਨ ਵਾਲਾ ਉਹ ਉਦੋਂ ਵੱਡਾ ਜਾਨਵਰ ਬਣ ਗਿਆ। ਇਸ ਕਰਕੇ ਧੰਨਵਾਦ ਫਿਰ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਥਾਣੇ ਪਹੁੰਚ ਕਰਕੇ ਕਾਰਵਾਈ ਕਰਵਾਈ ਹੈ, ਅਤੇ ਪ੍ਰਸ਼ਾਸਨ ਦਾ ਵੀ ਧੰਨਵਾਦ ਹੈ ਜਿਨ੍ਹਾਂ ਨੇ ਮੁਕੱਦਮਾ ਦਰਜ ਕਰਕੇ, ਇਹਦਾ ਨਾਮ ਮੁੰਡੇ ਦਾ ਗੁਰਲਾਲ ਸਿੰਘ ਸੀ, ਵਾਸੀ ਸਭਰਾ, ਜਿਹਨੇ ਇਹ ਜਿਹੜਾ ਕਰਮ ਕੀਤਾ, ਮੱਝ ਨੂੰ ਮਗਰ ਪਾ ਕੇ ਅਤੇ ਟਰੈਕਟਰ ਦੇ ਮਗਰ ਧੂਹਿਆ। ਸੋ ਉਹਦੇ 'ਤੇ ਬਣਦੀ ਕਾਰਵਾਈ ਹੋਈ ਹੈ। ਧੰਨਵਾਦੀ ਹਾਂ ਪ੍ਰਸ਼ਾਸਨ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।